ਉਹ ਵੀ ਬੱਬੂ ਮਾਨ ਜੀ ਦੇ। ਕਿਹਦੇ ਕਿਹਦੇ ਫੇਵਰਟ ਹੈ ਬੱਬੂ ਮਾਨ, ਉਹ ਮੈਨੂੰ ਕਮੈਂਟ 'ਚ ਜ਼ਰੂਰ ਦੱਸਿਓ। ਅੱਜ ਬਹੁਤ ਹੀ ਜ਼ਿਆਦਾ ਡਿਫਿਕਲਟ ਡੇ ਸੀਗਾ, ਫਿਰ ਵੀ ਪਹੁੰਚ ਗਏ।
ਕਰਦਾ ਕਿ ਆਪਾਂ ਮੈਨੂੰ ਪਛਾਣਿਆ, ਮੈਂ ਕਿਹਾ ਇਹ ਤਾਂ ਉਹ ਨੇ ਜਿਹੜੇ ਇੰਸਟਾਗ੍ਰਾਮ ਤੇ ਛਾਏ ਹੋਏ ਨੇ।
ਇਹਨਾਂ ਨੇ ਦੇਖ ਲਓ, ਮਿਲੇ ਮੈਨੂੰ ਅੱਜ ਫਸਟ ਟਾਈਮ ਨੇ, ਪਰ ਇਹ ਕਹਿੰਦੇ ਕਿ ਮੈਂ ਤੁਹਾਨੂੰ ਪਹਿਲਾਂ ਹੀ ਫੋਲੋ ਕੀਤਾ ਹੋਇਆ ਸੀਗਾ ਇੰਸਟਾਗ੍ਰਾਮ ਤੇ। ਹੇ ਐਵਰੀਵਨ, ਸਤਿ ਸ਼੍ਰੀ ਅਕਾਲ। I hope ਤੁਸੀਂ ਸਾਰੇ ਜਣੇ ਠੀਕ ਹੋ। ਅੱਜ ਮੈਂ ਲੈ ਕੇ ਆਈ ਹਾਂ ਫਿਰ ਇੱਕ ਨਵਾਂ ਬਲੌਗ ਤੇ ਆਪਾਂ ਸ਼ੁਰੂ ਕਰਦੇ ਹਾਂ, ਠੀਕ ਹੈ। ਤੇ ਮੈਂ ਅੱਜ ਆਈ ਸੀ ਲੁਧਿਆਣਾ ਤੇ ਰਹਿੰਦੀ ਹਾਂ, ਮੈਂ ਕਦੇ ਫਿਰ ਵਿਜ਼ਿਟ ਕਰਾ ਦੂੰਗੀ ਮੈਂ ਸਾਰਾ, ਮਤਲਬ ਜਿੱਥੇ ਮੈਂ ਰਹਿੰਦੀ ਹਾਂ। ਤੇ ਅੱਜ ਮੈਂ ਵਾਪਸ ਚੱਲੀ ਸੀ ਚੰਡੀਗੜ੍ਹ। ਚੰਡੀਗੜ੍ਹ ਮੈਂ ਜ਼ਿਆਦਾ ਇਸ ਲਈ ਰਹਿੰਦੀ ਹਾਂ ਕਿਉਂਕਿ ਮੇਰੇ ਮੰਮਾ ਥੋੜ੍ਹੇ ਇਕੱਲਾ ਇਕੱਲਾ ਫੀਲ ਕਰਦੇ ਨੇ। ਫਾਦਰ ਦੀ ਡੈਥ ਤੋਂ ਬਾਅਦ ਸਾਨੂੰ ਵੀ ਥੋੜ੍ਹਾ ਡਰ ਜਿਹਾ ਬੈਠ ਗਿਆ ਏ, ਤੇ ਇਸ ਕਰਕੇ ਮੈਂ ਜ਼ਿਆਦਾ ਤੋਂ ਜ਼ਿਆਦਾ ਮੰਮੀ ਨਾਲ ਟਾਈਮ ਸਪੈਂਡ ਕਰਨਾ ਚਾਹੁੰਦੀ ਹਾਂ। ਤੇ ਵਾਹਿਗੁਰੂ ਸਭ ਦੇ ਮਾਂ-ਬਾਪ ਦੀ, ਮੇਰੇ ਦੇ ਵੀ ਲੰਬੀ ਉਮਰ ਕਰਨ। ਡੈਡੀ ਤਾਂ ਚਲੋ ਹੈ ਨਹੀਂ ਹੈ, ਤੇ ਇਸ ਕਰਕੇ ਮੈਂ ਆਪਣੀ ਮੰਮਾ ਜੀ ਕੋਲ ਵਾਪਸ ਜਾ ਰਹੀ ਹਾਂ ਅੱਜ ਚੰਡੀਗੜ੍ਹ। ਤੇ ਰਾਸਤੇ ਦੇ ਵਿੱਚ ਹਨਾ, ਤੇ ਮੈਂ ਪੂਰਾ ਤੁਹਾਨੂੰ ਵਿਜ਼ਿਟ ਕਰਾਉਂਗੀ ਅੱਜ। ਰਾਸਤੇ ਦੇ ਵਿੱਚ ਜਦੋਂ ਜਦੋਂ ਜਾਊਂਗੀ ਮੈਂ ਸਭ ਕੁਝ ਦਿਖਾਉਂਗੀ। ਤੇ ਮੈਂ ਮੰਮੀ ਨੂੰ ਦੱਸਿਆ ਨਹੀਂ ਹੈਗਾ ਕਿ ਮੈਂ ਆ ਰਹੀ ਹਾਂ, ਤੇ ਮੰਮੀ ਦਾ ਕੀ ਰਿਐਕਸ਼ਨ ਹੋਏਗਾ ਮੈਨੂੰ ਦੇਖ ਕੇ, ਉਹ ਮੈਂ ਤੁਹਾਨੂੰ ਬਲੌਗ 'ਚ ਦਿਖਾਉਂਗੀ। ਮੇਰਾ ਪੂਰਾ ਬਲੌਗ ਦੇਖਣਾ ਨਾ ਭੁੱਲਿਓ, ਸਬਸਕ੍ਰਾਈਬ, ਲਾਈਕ, ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ, ਠੀਕ ਹੈ। ਕਰਦੇ ਆ ਸ਼ੁਰੂ, ਆ ਜਾਓ ਫਿਰ।
अभी मजा आएगा ना भिड़ू।
ਸੀਗੀ ਕਿਉਂਕਿ ਮੈਨੂੰ ਸੂਟ ਬਹੁਤ ਜ਼ਿਆਦਾ ਪਸੰਦ ਹੈ। ਤੇ ਇਹ ਸਲਵਾਰ ਸੂਟ ਹੈ ਦੇਖੋ, ਤੇ ਇਹਦਾ ਦੁਪੱਟਾ ਹੈ ਬਹੁਤ ਹੀ ਪਿਆਰਾ ਹੈ। ਇੱਕ ਗੱਲ ਹੋਰ ਧਿਆਨ ਨਾਲ ਸੁਣ ਲਓ ਬਈ, ਮੇਰੇ ਚੈਨਲ ਨੂੰ ਪੂਰਾ ਸਪੋਰਟ ਕਰਿਆ ਕਰੋ। ਹੋਰਾਂ ਦੇ ਤਾਂ ਤੁਸੀਂ ਬਥੇਰੇ ਤੁਸੀਂ ਸਬਸਕ੍ਰਾਈਬ, ਲਾਈਕ, ਸ਼ੇਅਰ ਕਰ ਦਿੰਦੇ ਹੋ, ਮੇਰੇ ਚੈਨਲ ਨੂੰ ਕੀ ਹੋਇਆ ਏ? ਮੈਨੂੰ ਵੀ ਸਪੋਰਟ ਕਰੋ, ਮੇਰੇ ਵੀ ਸਬਸਕ੍ਰਾਈਬਰ ਜਲਦੀ ਤੋਂ ਜਲਦੀ ਹਨਾ ਗੇਨ ਹੋਣ। ਨਹੀਂ ਤਾਂ ਰਿਸ਼ਤੇਦਾਰਾਂ ਨੇ ਕਹਿਣਾ ਸਾਰਾ ਦਿਨ ਝੱਲਿਆਂ ਦੀ ਤਰ੍ਹਾਂ ਲੱਗੀ ਰਹਿੰਦੀ ਹੈ। ਤੇ ਪਲੀਜ਼ ਯਾਰ, ਥੋੜਾ ਜਿਹਾ ਤਾਂ ਇੰਨਾ ਕੁ ਤਾਂ ਸਪੋਰਟ ਕਰਨਾ ਬਣਦਾ ਹੈ ਨਾ,
साला ये दुख का खत्म नहीं होता बे।
ਕਰਦਿਆ ਕਰੋ, ਤੁਹਾਡਾ ਕੀ ਜਾਂਦਾ ਏ, ਠੀਕ ਹੈ। ਬੈਕਗ੍ਰਾਉਂਡ ਨੂੰ ਇਗਨੋਰ ਕਰੋ, ਠੀਕ ਹੈ। ਓਕੇ, ਚਲੋ ਮਿਲਦੇ ਹਾਂ ਫਿਰ ਆਪਾਂ ਥੋੜੇ ਜਿਹੇ ਤਿਆਰ ਹੋ ਕੇ। ਤੇ ਮੈਨੂੰ ਕਮੈਂਟ ਕਰਕੇ ਦੱਸਣਾ ਕਿ ਮੇਰੇ ਸੂਟ ਜ਼ਿਆਦਾ ਅੱਛੇ ਲੱਗਦੇ ਆ ਕਿ ਜੀਨ, ਜ਼ਰੂਰ ਦੱਸਿਓ, ਠੀਕ ਹੈ। ਵਾਹਿਗੁਰੂ। ਲੋ ਜੀ, ਹੁਣ ਮੈਂ ਹੋ ਗਈ ਹਾਂ ਤਿਆਰ ਬਿਲਕੁਲ, ਹਨਾ। ਕਿਊਟ ਲੱਗ ਰਹੀ ਹੈ ਨਾ? ਕਿਊਟ ਸੂਟ 'ਚ ਤਾਂ ਹਰ ਕੋਈ ਕੁੜੀ ਬਹੁਤ ਹੀ ਸੋਹਣੀ ਲੱਗਦੀ
ਸਿੰਪਲ ਸੂਟ ਚ ਲੱਗਦੀ ਕਿਊਟ ਤੂੰ
ਹੈ। ਉੱਪਰ 'ਚ ਆਪਾਂ ਨੇ ਕਰ ਲਈ ਹੈ ਗੁੱਤ, ਤੇ ਹੁਣ ਆਪਾਂ ਚੱਲਦੇ ਹਾਂ। ਦੇਖੋ ਹੁਣ ਮੇਰੀ ਲੁੱਕ ਮੇਰਾ ਘਰ ਵਾਲਾ, ਮੇਰਾ ਫਿਊਚਰ ਹਸਬੈਂਡ ਵੀ Song ਗਾਏਗਾ, ਉਹੀ ਕਰਨ ਔਜਲੇ ਦਾ, ਫੈਨ ਇੱਕੋ ਨਾਰ ਦਾ ਮੈਂ। ਬਾਬਾ ਜੀ ਆਪਣਾ ਧਿਆਨ ਰੱਖਿਓ, ਠੀਕ ਹੈ? ਮੈਂ ਫਿਰ ਆ ਹੀ ਜਾਣਾ ਹੈ। ਪਲੀਜ਼ ਆਪਣਾ ਧਿਆਨ ਰੱਖਿਓ, ਸਭ ਦਾ ਭਲਾ ਕਰਿਓ, ਠੀਕ ਹੈ? ਮੈਂ ਫਿਰ ਆਣੀ ਹੈ ਲੁਧਿਆਣਾ, ਠੀਕ ਹੈ? ਕੁਛ ਦਿਨਾਂ ਬਾਅਦ ਮੈਂ ਆ ਜਾਣਾ, ਤੁਸੀਂ ਆਪਣਾ ਧਿਆਨ ਰੱਖਿਓ। ਮੈਂ ਜਦੋਂ ਵੀ ਚੰਡੀਗੜ੍ਹ ਜਾਂ ਕਿਤੇ ਵੀ ਜਾਣਾ ਹੁੰਦਾ ਹੈ ਤਾਂ ਮੈਂ ਬਾਬਾ ਜੀ ਨੂੰ ਹਮੇਸ਼ਾ ਇਹ ਕਹਿ ਕੇ ਜਾਂਦੀ ਹਾਂ ਕਿ ਬਾਬਾ ਜੀ ਆਪਣਾ ਧਿਆਨ ਰੱਖਿਓ ਤੇ ਮੇਰੇ ਕੋਲੋਂ ਕੋਈ ਗਲਤੀ ਹੋਈ ਹੋਵੇ ਤਾਂ ਮੈਨੂੰ ਮਾਫ ਕਰਿਓ, ਠੀਕ ਹੈ? ਇਨਸਾਨ ਹੈ ਨਾ, ਹਮੇਸ਼ਾ ਗਲਤੀ ਸਭ ਤੋਂ ਹੋ ਹੀ ਜਾਂਦੀ ਹੈ। ਪਲੀਜ਼ ਆਪਣਾ ਧਿਆਨ ਰੱਖਿਓ, ਇਹ ਮੈਂ ਹਮੇਸ਼ਾ ਕਹਿ ਕੇ ਜਾਂਦੀ ਹਾਂ, ਕਿਉਂਕਿ ਮੈਨੂੰ ਫਿਰ ਪਿੱਛੇ ਬਾਬਾ ਜੀ ਦੀ ਵੀ ਟੈਨਸ਼ਨ ਲੱਗੀ ਰਹਿੰਦੀ ਹੈ। ਆਈ ਨੋ ਬਾਬਾ ਜੀ ਸਾਡੇ ਅੰਦਰ ਬਸਦੇ ਹੈ, ਬਟ ਫਿਰ ਵੀ ਇੱਕ ਅਟੈਚਮੈਂਟ ਹੁੰਦੀ ਹੈ ਨਾ, ਮੈਨੂੰ ਬਹੁਤ ਜ਼ਿਆਦਾ ਹੈ। ਇੱਥੇ ਜਿੰਨੀਆਂ ਵੀ ਕੁੜੀਆਂ ਰਹਿੰਦੀਆਂ ਨੇ, ਸ਼ਿਵਾਲੀ, ਸਵਾਤੀ, ਅਰਸ਼, ਸਾਰੇ ਜਣੇ ਆਪਣਾ ਧਿਆਨ ਰੱਖਿਓ। ਹਰਜੋਤ ਤਾਂ ਚਲੀ ਗਈ ਹੈ। ਤੇ ਸਾਰੇ ਜਣੇ ਆਪਣਾ ਧਿਆਨ ਰੱਖਿਓ, ਠੀਕ ਹੈ? ਫਿਰ ਮਿਲਦੀ ਹਾਂ ਮੈਂ next time. Okay, bye bye. Purse ਚੋਂ ਪਹਿਲਾਂ ਹੀ ਪੈਸੇ ਕੱਢ ਕੇ ਰੱਖ ਲਵਾਂ ਬਾਹਰ, ਫਿਰ ਮੈਨੂੰ ਔਖਾ ਹੁੰਦਾ ਹੈ। ਹਾਂਜੀ, ਮੈਂ ਕੈਬ ਬੁੱਕ ਕਰਵਾ ਲਈ ਹੈ। ਹੁਣ ਮੇਰੀ ਕੈਬ ਨੀਚੇ ਆ ਚੁੱਕੀ ਹੈ ਤੇ ਹੁਣ ਮੈਂ ਸਿੱਧਾ ਜਾਊਂਗੀ ਬੱਸ ਸਟੈਂਡ, ਉੱਥੇ ਤੋਂ ਫੜਾਂਗੇ ਬੱਸ ਸਿੱਧੀ ਚੰਡੀਗੜ੍ਹ ਦੀ। ਚਲੋ ਫਿਰ ਚੱਲਦੇ ਹਾਂ, ਠੀਕ। ਮੇਰੀ ਕੈਬ ਨੀਚੇ ਆ ਗਈ ਹੈ, ਸੋ let's go. Flower ਕਿੰਨੇ ਸੋਹਣੇ ਲੱਗ ਰਹੇ ਆ। ਮੈਂ ਕੈਬ 'ਚ ਬੈਠ ਗਈ ਹਾਂ। It's too much rush, ਕਿੰਨਾ ਜ਼ਿਆਦਾ ਹੈ, ਕਿੰਨਾ ਜ਼ਿਆਦਾ ਰਸ਼ ਹੈ ਬਾਹਰ, ਬਹੁਤ ਜ਼ਿਆਦਾ। ਕਿੰਨੇ ਹੋ ਗਏ? ਪਹੁੰਚ ਗਈ ਹਾਂ ਮੈਂ ਬੱਸ ਸਟੈਂਡ।
ਚੰਡੀਗੜ੍ਹ ਤਰਤਾਲੀ, ਚੰਡੀਗੜ੍ਹ ਤਰਤਾਲੀ, ਚੰਡੀਗੜ੍ਹ, ਚੰਡੀਗੜ੍ਹ। ਵੀਹ ਰੁਪਏ ਖੁੱਲੇਗੀ।
ਮੈਨੂੰ ਵਿੰਡੋ ਸੀਟ ਚਾਹੀਦੀ ਹੈ, ਮਿਲ ਜੇਗੀ ਭਈਆ? ਵਿੰਡੋ ਸੀਟ ਚਾਹੀਦੀ ਹੈ।
ਚੰਡੀਗੜ੍ਹ ਜੀ।
ਮੇਰੀ ਬੱਸ ਲੱਗੀ ਖੜੀ ਹੈ। ਨਹੀਂ ਚਾਹੀਦੀ। ਓਹੋ, ਇਹ ਤਾਂ ਪੂਰੀ ਖਾਲੀ ਪਈ ਹੈ, ਇੱਥੇ ਬੈਠ ਜਾਂਦੀ ਹਾਂ। ਫਾਈਨਲੀ ਬੱਸ ਮਿਲ ਗਈ ਹੈ, ਵੋਲਵੋ। ਆਪਾਂ ਬੈਠਦੇ ਹਾਂ ਇੱਥੇ ਸੀਟ ਤੇ। ਆ ਮੱਖੀ ਅੰਦਰ ਕੀ ਕਰਦੀ ਆ ਓਏ?
ਕਿੰਨਾ ਅੱਛਾ ਲੱਗ ਰਿਹਾ ਬਾਹਰੋਂ, ਹਨਾ? ਇੱਕ ਹੋਰ ਬੱਸ ਆ ਰਹੀ ਹੈ ਹੁਣ। ਹਾਂਜੀ, ਮੈਂ ਸੋਚਿਆ ਨਾਲ ਦੀ ਨਾਲ ਸ਼ੂਟ ਕਰ ਲੈਣੀ ਆ, ਤਾਂ ਕਰਕੇ।
ਪਹਿਲਾਂ ਮੈਂ ਆਇਆ।
ਹਾਂ, ਮੈਂ ਬਲੌਗਰ ਹੈ ਨਾ, ਤਾਂ ਕਰਕੇ।
ਅੱਛਾ, ਕਿੱਥੇ ਦੇ ਹੋ?
ਹਾਂਜੀ। ਮੈਂ ਚੰਡੀਗੜ੍ਹ ਤੋਂ ਹੀ ਹਾਂ।
ਚੰਡੀਗੜ੍ਹ। ਕਿੰਨੇ ਸਬਸਕ੍ਰਾਈਬਰ ਹੋ ਤੁਹਾਡੇ?
ਮੇਰੇ ਤਾਂ ਹਾਲੇ ਮਤਲਬ ਉਹ ਤੇ ਇੰਸਟਾਗ੍ਰਾਮ ਤੇ ਪੰਜ ਲੱਖ ਹੈ ਤੇ YouTube ਤੇ ਮੇਰੇ ਚਾਰ ਹਜ਼ਾਰ ਹੈ, ਹਾਲੇ ਸਟਾਰਟਿੰਗ ਹੈ ਨਾ ਉੱਧਰ, ਇਸ ਲਈ।
ਹੂੰ। ਵਾਓ, ਹੈਗੇ ਤਾਂ ਨਾ।
ਹੈ?
ਹੈਗੇ ਤਾਂ ਨਾ, ਮੈਂ ਕਿਹਾ।
ਹਾਂ, ਇਹ ਤਾਂ ਹੈ। ਪਤਾ ਨਹੀਂ ਕਦ ਮਿਲੀਅਨ ਕ੍ਰਾਸ ਕਰੂੰ। ਚਲ ਥੋੜੀ ਬਹੁਤ ਹੀ ਕ੍ਰਾਸ ਕਰ ਜਾਵਾਂ, ਪਤਾ ਨਹੀਂ ਕਦ ਕਰੂੰ। ਸਬਸਕ੍ਰਾਈਬ ਕਰ ਲਿਓ ਮੇਰਾ ਚੈਨਲ। ਬੱਸ ਪੂਰੀ ਖਾਲੀ ਪਈ ਹੈ, ਪਿੱਛੇ ਕੋਈ ਵੀ ਨਹੀਂ ਆਇਆ ਹਾਲੇ, ਪਤਾ ਨਹੀਂ ਕਦ ਚੱਲੂਗੀ।
ਸ਼ੌਕ ਸੀਗਾ ਵਲੌਗਿੰਗ ਕਰਨ ਦਾ।
ਫੇਰ ਤੁਸੀਂ ਕਿੱਥੇ ਰਹਿੰਦੇ ਹੋ?
ਮੈਂ ਲੁਧਿਆਣੇ।
ਅੱਛਾ, ਲੁਧਿਆਣੇ ਰਹਿੰਦੇ ਹੋ?
ਹਾਂਜੀ, ਵਾਲੀ ਸਾਈਡ ਹੈ, ਲੇਕਿਨ ਮੈਂ ਮੋਹਾਲੀ ਜੌਬ ਕਰਦੀ ਹਾਂ।
ਅੱਛਾ। ਓ ਗॉड, ਕਦੋਂ ਚੱਲੇਗੀ? ਕਦੋਂ ਮੈਂ ਮੰਮੀ ਕੋਲ ਪਹੁੰਚੂੰਗੀ? ਕਦੋਂ ਸਰਪ੍ਰਾਈਜ਼ ਦਊਂਗੀ ਮੰਮੀ ਨੂੰ? ਦੁਨੀਆ ਦੁਨੀਆ ਬੇਰੰਗੀ, ਤੂੰ ਏ ਉਸ ਰੱਬ ਤੋਂ ਮੰਗੀ।
ਗੁਰੂ ਸਵਾਰਿਓ, ਆਪਣੀ ਯਾਤਰਾ ਸਫਲ ਬਣਾਉਣ ਮਹਾਰਾਜ ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ।
ਹੈਲੋ।
ਔਰ ਆਸਰਾ ਹੈ ਕੋਈ ਨਹੀਂ, ਸਹਾਰਾ ਹੈ ਖੰਡਨ ਦਾ।
Thank God, ਬੱਸ ਚ ਹੁਣ ਡਰਾਈਵਰ ਬੈਠ ਗਏ ਆ, ਹੁਣ ਬੱਸ ਚੱਲੇਗੀ।
ਮਹਾਰਾਜ ਇਹਨਾਂ ਯਤੀਮਾਂ ਵਾਰਸਾਂ ਦੇ ਲੰਗਰਾਂ ਵਾਸਤੇ ਖਜ਼ਾਨਿਆਂ ਤੋਂ।
ਬੱਸ ਸਾਡੀ ਚੱਲ ਪਈ ਹੈ।
ਬਾਰਾਂ।
Thank God, finally ਚੱਲ ਪਈ ਸਾਡੀ ਬੱਸ।
ਸ਼ਰਮ।
ਹਾਈ ਬੋਲੋ ਸਾਰਿਆਂ ਨੂੰ। ਕਿਵੇਂ ਹੋ ਤੁਸੀਂ?
ਵਧੀਆ, ਤੁਸੀਂ ਦੱਸੋ?
ਬਸ ਵਧੀਆ। ਇਹ ਮੈਨੂੰ ਬੱਸ ਦੇ ਵਿੱਚ ਮਿਲੇ ਨੇ ਤੇ ਇਹਨਾਂ ਨੇ ਦੇਖ ਲਿਆ ਸੀਗਾ ਮੈਨੂੰ ਵਲੌਗ ਸ਼ੂਟ ਕਰਦਿਆਂ ਨੂੰ ਤੇ ਕਹਿੰਦੇ ਮੈਂ ਵੀ ਇੰਟਰਸਟਿਡ ਹਾਂ। ਮੈਂ ਕਿਹਾ ਓਕੇ, ਠੀਕ ਹੈ। ਤੇ ਤੁਹਾਡਾ ਨਾਮ ਕੀ ਹੈ?
ਦਿਵਿਆ।
ਦਿਵਿਆ, ਓਕੇ। ਹੁਣ ਤੁਸੀਂ ਉੱਥੇ ਹੀ ਰਹਿੰਦੇ ਹੋ ਚੰਡੀਗੜ੍ਹ?
ਹਾਂਜੀ, ਮੈਂ ਮੋਹਾਲੀ ਰਹਿੰਦੀ।
ਠੀਕ ਹੈ, ਕੋਈ ਨਹੀਂ। ਹਾਏ ਰੱਬਾ।
ਬਹੁਤ ਜ਼ੋਰ ਦੀ ਇੱਕਦਮ ਬ੍ਰੇਕ ਲਾ।
ਹਾਂ, ਮੈਂ ਤਾਂ ਉੱਥੇ ਹੀ ਜਾਣਾ ਸੀ। ਤਾਂ ਹੋਰ ਕੁਝ ਕਹਿਣਾ ਚਾਹੋਗੇ ਤੁਸੀਂ ਵਲੌਗ ਦੇ ਵਿੱਚ?
ਮੈਮ ਬਹੁਤ ਅੱਛਾ ਬਲੌਗ ਬਣਾਉਂਦੇ। ਮੈਮ ਤਾਂ ਕੀ ਆ, ਦੀਦੀ ਕਹਿੰਦੇ ਆ, ਕਿਉਂਕਿ ਇੰਨੀ ਵੀ ਏਜ ਹੈ ਨਹੀਂ ਇਹਨਾਂ ਦੀ, ਬਟ ਬਹੁਤ ਵਧੀਆ ਬਲੌਗ ਬਣਾਉਂਦੇ ਆ।
ਹਾਂ।
ਰੀਲਸ ਬਹੁਤ ਸੋਹਣੀਆਂ ਸੋਹਣੀਆਂ ਬਣਾਉਂਦੇ ਆ, ਸੂਟ ਇਹਨਾਂ ਦੇ ਬਹੁਤ ਸੋਹਣੇ ਹੁੰਦੇ ਆ। ਮੈਂ ਵੀ ਇਹਨਾਂ ਨੂੰ ਫੋਲੋ ਕਰਦੀ ਆ।
ਹਮ
then ਹੁਣ ਵੀ ਅਸੀਂ ਬਾਹਰ ਵਿੱਚ ਮਿਲੇ ਆ ਅਚਾਨਕ, ਮੈਂ ਉਹਨਾਂ ਨੂੰ ਸ਼ੂਟ ਕਰਦੇ ਦੇਖਿਆ, ਫਿਰ ਮੈਂ ਉਹਨਾਂ ਨੂੰ ਪਛਾਣਿਆ, ਮੈਂ ਕਿਹਾ ਇਹ ਤਾਂ ਉਹ ਨੇ ਜਿਹੜੇ ਇੰਸਟਾਗ੍ਰਾਮ ਤੇ ਛਾਏ ਹੋਏ ਨੇ।
ਹਮ। ਇਹਨਾਂ ਨੇ ਦੇਖ ਲਓ ਮਿਲੇ ਮੈਨੂੰ ਅੱਜ ਫਸਟ ਟਾਈਮ ਨੇ, ਪਰ ਇਹ ਕਹਿੰਦੇ ਕਿ ਮੈਂ ਤੁਹਾਨੂੰ ਪਹਿਲਾਂ ਹੀ ਫੋਲੋ ਕੀਤਾ ਹੋਇਆ ਸੀਗਾ ਇੰਸਟਾਗ੍ਰਾਮ ਤੇ, ਨਾਟ ਔਨ YouTube। ਚਲੋ ਕੋਈ ਨਹੀਂ, ਅਸੀਂ ਰਾਸਤੇ ਦੇ ਵਿੱਚ ਗੱਪਸ਼ਪ ਕਰਦੇ ਜਾਵਾਂਗੇ, ਠੀਕ ਹੈ। ਸਾਡਾ ਵਲੌਗ ਕਿੱਦਾਂ ਦਾ ਲੱਗਿਆ, ਤੁਸੀਂ ਜ਼ਰੂਰ ਲਾਈਕ, ਸਬਸਕ੍ਰਾਈਬ, ਸ਼ੇਅਰ ਤਾਂ ਜ਼ਰੂਰ ਕਰਨਾ, ਠੀਕ ਹੈ। ਤੇ ਹੁਣ ਹਾਂ ਹਾਂ, ਜਲਦੀ ਮਿਲਾਂਗੇ ਚੰਡੀਗੜ੍ਹ ਦੇ ਵਿੱਚ ਆ।
ਐਂਡ ਕਮੈਂਟ ਵੀ ਕਰਿਓ।
ਸਮਰਾਲਾ ਚੌਂਕ, ਲੁਧਿਆਣਾ ਹੀ ਆ ਹਾਲੇ। ਮਿਹਨਤ ਹੈ, ਜਿਵੇਂ ਸਾਰਾ ਦਿਨ ਜੌਬ ਤੇ ਧੱਕੇ ਖਾਂਦੇ ਆ, ਉਦਾਂ ਹੀ ਇਹ ਤੇ ਟਾਈਮ ਦੇਣਾ ਪੈਂਦਾ ਹੈ। ਬਲੌਗ ਬਣਾਉਣ ਲਈ ਤਾਂ ਮੈਂ ਤਾਂ ਸੂਟ ਪਾ ਕੇ ਆਈ ਹਾਂ, ਬਲੌਗ ਸ਼ੂਟ ਕਰ। ਇੰਨਾ ਟ੍ਰੈਫਿਕ ਲੁਧਿਆਣੇ 'ਚ, ਬਹੁਤ ਜ਼ਿਆਦਾ ਟ੍ਰੈਫਿਕ ਹੈ ਉਰੇ।
ਬਹੁਤ ਜ਼ਿਆਦਾ। ਇਸ ਰੋਡ ਤੇ ਤਾਂ ਸੱਚੀ ਬਹੁਤ ਜ਼ਿਆਦਾ।
ਹੋਰ ਕੀ, ਇੰਨਾ ਜ਼ਿਆਦਾ, ਉਹ ਬਹੁਤ ਜ਼ਿਆਦਾ ਥੱਕ ਗਈ ਮੈਂ ਤਾਂ। ਫੇਸਬੁੱਕ ਤੇ ਵੀ ਮੇਰੇ ਤੀਹ ਹਜ਼ਾਰ ਫਾਲੋਅਰਸ ਹੈਗੇ ਆ। ਫਾਈਨਲੀ ਬੱਸ ਦੇ ਵਿੱਚ Song ਚਲਾਤੇ ਹੈ, ਉਹ ਵੀ ਬੱਬੂ ਮਾਨ ਜੀ ਦੇ। ਕਿਹਦੇ ਕਿਹਦੇ ਫੇਵਰਟ ਹੈ ਬੱਬੂ ਮਾਨ, ਉਹ ਮੈਨੂੰ ਕਮੈਂਟ 'ਚ ਜ਼ਰੂਰ ਦੱਸਿਓ। ਵਾਹਿਗੁਰੂ। ਬਾਏ ਬਾਬਾ ਜੀ। ਮੇਰੀ ਫਰੈਂਡ ਦਾ ਵੀ ਸੂਟ। ਓਕੇ ਬਾਏ, ਫਿਰ ਮਿਲਾਂਗੇ।
ਫਿਰ ਮਿਲਾਂਗੇ।
ਹਾਂਜੀ,
ਬਹੁਤ ਵਧੀਆ ਲੱਗਿਆ।
ਮੈਨੂੰ ਵੀ ਬਹੁਤ ਜ਼ਿਆਦਾ ਵਧੀਆ ਲੱਗਿਆ। ਛੱਡ ਗਿਆ ਸਮਾਨ।
ਨਹੀਂ ਨਹੀਂ।
ਮੇਰੀ ਫਰੈਂਡ ਬਣੀ ਸੀ ਤੇ ਮੋਹਾਲੀ ਸਟਾਪ ਆ ਗਿਆ ਉਹਦਾ, ਉਹ ਤਾਂ ਉਤਰ ਗਈ ਹੈ ਹੁਣ। ਹੁਣ ਰਹਿ ਗਈ ਮੈਂ ਇਕੱਲੀ, ਮੇਰੀ ਸੀਟ ਤੇ ਕੋਈ ਵੀ ਨਹੀਂ ਹੈਗਾ। ਆਮ ਅਲੋਨ। ਚੰਡੀਗੜ੍ਹ ਤੱਕ ਹੁਣ ਮੈਂ ਇਕੱਲੀ ਨੇ ਜਾਣਾ। क्या करूं ओ लेडी, मैं भी हालत से मजबूर। ਮੇਰੇ ਨਾਲ ਵਾਲੀ ਤਾਂ ਉਤਰ ਗਈ ਹੈ, ਹੁਣ ਮੈਂ ਚੰਡੀਗੜ੍ਹ ਇਕੱਲੀ ਨੇ ਜਾਣਾ ਹੀ, ਠੀਕ ਹੈ। ਤੇ ਮੰਮੀ ਨੂੰ ਸਰਪ੍ਰਾਈਜ਼ ਦੇਣਾ ਮੇਰੇ ਆਉਣ ਦਾ। ਮੰਮੀ ਦਾ ਕਾਲ ਤਾਂ ਆਇਆ ਸੀਗਾ, ਪਰ ਮੈਂ ਦੱਸਿਆ ਨਹੀਂ ਹੈਗਾ, ਮੰਮੀ ਨੂੰ ਨਹੀਂ ਦੱਸਿਆ ਕਿ ਮੈਂ ਆ ਰਹੀ ਹਾਂ ਚੰਡੀਗੜ੍ਹ। ਇੱਥੇ ਤੋਂ ਹੁਣ ਚੰਡੀਗੜ੍ਹ ਸ਼ੁਰੂ ਹੁੰਦਾ ਹੈ। It's so beautiful. Chandigarh the starting ਹੋ ਗਈ ਹੈ। ਦੇਖੋ ਕਿੰਨਾ ਅੱਛਾ ਡੈਕੋਰੇਟ ਕੀਤਾ ਹੋਇਆ, ਇੱਕ ਅਲੱਗ ਜਿਹੀ ਵਾਈਬਸ ਆਉਂਦੀ ਹੈ ਇੱਥੇ ਆ ਕੇ। ਤੇ ਹੁਣ ਅਸੀਂ ਜਾਣਾ ਤਰਤਾਲੀ, ਉਸ ਸਾਈਡ ਮੋਹਾਲੀ ਰਹਿ ਗਿਆ। ਉਹ ਦੇਖੋ, ਅੰਕਲ ਸਹੀ ਤਰੀਕੇ ਨਾਲ ਨਹੀਂ ਚਲਾ ਰਿਹਾ, ਬਾਰ ਬਾਰ ਵਿੱਚ ਨੂੰ ਬੱਸ ਦੇ ਮਾਰ ਰਿਹਾ ਹੈ। ਕਿੰਨਾ ਨੋਨੂ ਨੋਨੂ ਜਿਹਾ ਨਾ, ਕਿੰਨੀ ਸਫਾਈ ਹੈ, ਕਿੰਨਾ ਕਲੀਨ ਹੈ।
ਕਿੰਨੀ ਅਲੱਗ ਵਾਈਬਸ ਆ ਰਹੀਆਂ ਇੱਥੇ, ਕਿੰਨਾ ਵਧੀਆ ਲੱਗ ਰਿਹਾ। ਦੇਖੇ ਤੇ ਮਨ ਖੁਸ਼ ਹੋ ਰਿਹਾ ਦਰਖਤ ਵਗੈਰਾ ਨੂੰ ਦੇਖ ਕੇ। ਫਾਈਨਲੀ ਮੈਂ ਪਹੁੰਚ ਗਈ ਹਾਂ ਤਰਤਾਲੀ ਸੈਕਟਰ। ਓਹੋ, ਫਾਈਨਲੀ ਮੈਂ ਪਹੁੰਚ ਗਈ ਹਾਂ ਬੱਸ ਸਟੈਂਡ ਤਰਤਾਲੀ। ਮੈਂ ਪਹਿਲਾਂ ਕੈਬ ਬੁੱਕ ਕਰਵਾ ਲਵਾਂ, ਹਨਾ, ਘਰੇ ਵੀ ਪਹੁੰਚਣਾ ਹੈ, ਕੈਬ ਬੁੱਕ ਕਰਵਾ ਲਵਾਂ, ਬਾਕੀ ਫਿਰ ਵੀਡੀਓ ਸ਼ੂਟ ਕਰਦੀ ਹਾਂ। ਕੈਬ ਬੁੱਕ ਨਹੀਂ ਹੋ ਰਹੀ, ਮੈਂ ਕਦੀ ਟਰਾਈ ਕਰ ਰਹੀ ਹਾਂ, ਬੁੱਕ ਹੀ ਨਹੀਂ ਹੋ ਰਹੀ ਹੈਗੀ। ਵੇਟ ਕਰਨ, ਵੇਟਿੰਗ ਵੇਟਿੰਗ ਆ ਰਹੀ ਹੈ, ਕੈਂਸਲ ਕਰੀ ਜਾ ਰਹੇ ਨੇ ਸਾਰੀਆਂ। ਤੇ ਇੱਕ ਵਾਰ ਫੇਰ ਟਰਾਈ ਕਰਦੀ, ਅਗਰ ਕੈਬ ਹੁੰਦੀ ਹੈ ਤਾਂ ਠੀਕ ਹੈ। Let's try. Cab book ਹੀ ਨਹੀਂ ਹੋ ਪਾ ਰਹੀ ਹੈਗੀ, ਕਦੀ ਟਰਾਈ ਕਰ ਰਹੀ ਹਾਂ, ਹੁੰਦੀ ਨਹੀਂ ਪਈ ਹੈਗੀ ਹੁਣ। ਨਾ ਨਹੀਂ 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 ਨਹੀਂ, ਇੰਨੇ ਬਹੁਤ ਜ਼ਿਆਦਾ ਲੈ, ਇੰਨੇ ਚ ਕੈਬ ਬੁੱਕ ਹੋ ਜਾਊਗੀ। ਨਾ, ਰਹਿਣ ਦੋ। ਨਹੀਂ, ਦਿਮਾਗ ਨਾ ਖਾਓ, ਨਹੀਂ ਜਾਣਾ।
No! God, please, no! No!
ਬੱਸ ਜਾਂਦੀ ਹੈ? ਹਾਂ, ਕਿਹੜੀ ਜਾਂਦੀ ਹੈ? ਕਿਸ ਸਾਈਡ? ਨੌਨਸੈਂਸ ਦੇ। ਮੈਂ ਭੁੱਲ ਹੀ ਗਈ ਸੀਗੀ ਕਿ ਤਰਤਾਲੀ ਨੂੰ ਬੱਸਾਂ ਸਿੱਧੀਆਂ ਜਾਂਦੀਆਂ ਨੇ। ਮੈਂ ਹੀ ਕੈਬ ਤੇ ਦਿਮਾਗ ਖਰਾਬ ਕਰੀ ਜਾ ਰਹੀ ਹਾਂ। ਉੱਪਰ 'ਚ ਆਟੋ ਵਾਲੇ, ਹਾਏ ਹਾਏ, ਹੱਦ ਹੀ ਚੱਕੀ ਪਈ ਆ ਇਹਨਾਂ ਨੇ। ਲੋਕਾਂ ਨੇ ਕਹਿਣਾ ਕੱਲੀ ਉਹ ਗੱਲਾਂ ਕਰਦੀ ਆ ਰਹੀ, ਉਹਨਾਂ ਨੂੰ ਕੀ ਪਤਾ ਹੈ ਮੈਂ ਸਿਰ ਖਪਾਈ ਕਰ ਰਹੀ ਹਾਂ ਬਲੌਗ ਬਣਾਉਣ ਦੇ ਚੱਕਰ 'ਚ। ਚੱਲ ਵੈਸੇ ਵੈਸੇ ਬੰਦਾ ਬਲੌਗਿੰਗ ਦੇ ਵਿੱਚ ਕੱਲਾ ਫੀਲ ਨਹੀਂ ਨਾ ਕਰਦਾ ਹੈਗਾ। ਐਕਸਕਿਊਜ਼ ਮੀ, ਤੇ ਚੌਵੀ ਸੈਕਟਰ ਕਿਹੜੀਆਂ ਜਾਂਦੀਆਂ?
ਓਏ ਚੈੱਕ ਕਰੇ ਪਿੱਛੇ ਕਰ, ਉੱਪਰ ਚੈੱਕ ਕਰੇ ਯਾਰ।
ਲੱਭ ਗਿਆ।
ਚੌਵੀ ਸੀ ਆ, ਚੌਵੀ ਦੋ ਸੌ ਇਕਤਾਲੀ ਨੰਬਰ ਆਏਗੀ।
ਅੱਛਾ, ਕਿੱਥੇ ਆਣੀ ਹੋ ਰਹੀ?
ਪੂਰੀ ਆਣੀ ਚਾਰ ਜਣੇ।
ਕਦੋਂ ਤੱਕ ਆਣੀ?
ਦੋ ਸੌ ਇਕਤਾਲੀ ਆ। ਇੱਕ ਦੋ ਸੌ ਇਕਤਾਲੀ ਆਵੇਗੀ ਔਰ ਇੱਕ ਸੀ ਫਾਈਵ ਫਾਈਵ ਬਣੀ ਆਵੇਗੀ, बस के गली आओ यो।
ਹੂੰ
अरे ये टू फोर हो रही जी।
ਆ ਗਈ।
हाँ यो
ਹਾਏ,
ਉਹ ਇਲੈਕਟ੍ਰਿਕ ਵਾਲੀ ਖੜੀ ਹੈ,
इलेक्ट्रिक इलेक्ट्रिक बना
ਰੈੱਡ ਵਾਲੀ ਕਿ ਗ੍ਰੀਨ ਵਾਲੀ?
ਗ੍ਰੀਨ ਗ੍ਰੀਨ ਵਾਲੀ। ਇੱਧਰ ਆਓ, ਇੱਧਰ ਆਪਕੋ ਪਤਾ ਲੱਗ ਜਾਏਗਾ। ਉਹ C ਪੰਜ ਪੰਜ ਹੀ ਖੜੀ ਹੈ।
Thank you. ਅੱਛਾ, thank you. ਵਿਚਾਰਿਆਂ ਨੇ ਮੇਰੀ ਹੈਲਪ ਕੀਤੀ, ਫੋਨ ਤੋਂ ਚੈੱਕ ਕੀਤਾ ਉਹਨਾਂ ਨੇ। ਹੇ ਵਾਹਿਗੁਰੂ ਜੀ, ਮਿਲ ਜਵੇ। ਹਾਂਜੀ, ਸੀ ਦੇ ਵਿੱਚ ਜਾਣਾ ਹੈ। ਹੋ ਹੀ ਨਹੀਂ ਰਹੀ, ਕਦੀ ਕਰ ਰਹੀ ਹਾਂ ਮੈਂ। ਨੀਚੇ ਜਾਏਗੀ ਇਹ।
चौबीस चौबीस के चौक पे देखो, चौबीस पच्चीस।
ਕਿੰਨਾ ਜ਼ਿਆਦਾ ਰਸ਼ ਹੈ ਬੱਸ ਦੇ ਵਿੱਚ, ਬਹੁਤ ਜ਼ਿਆਦਾ। ਉਫ, ਥੱਕ ਗਈ ਮੈਂ। ਆਊਚ, ਬਹੁਤ ਜ਼ਿਆਦਾ ਖੜ ਕੇ ਜਾ ਰਹੀ ਹਾਂ ਮੈਂ ਬੱਸ ਦੇ ਵਿੱਚ। ਚਲੋ ਕੋਈ ਨਹੀਂ, it's struggling time. ਉੱਥੇ ਵੀ ਲਿਖਿਆ ਹੋਇਆ ਹੈ ਫॉर ਲੇਡੀਜ਼, ਇੱਥੇ ਵੀ ਲਿਖਿਆ ਹੋਇਆ ਹੈ ਫॉर ਲੇਡੀਜ਼ ਸੀਟ, ਇੱਥੇ ਲਿਖਿਆ ਹੋਇਆ ਸੀਨੀਅਰ ਸਿਟੀਜ਼ਨ। ਸੀਨੀਅਰ ਸਿਟੀਜ਼ਨ ਲੱਗਦੇ ਤਾਂ ਹੈ ਨਹੀਂ ਕੋਈ। ਫਾਈਨਲੀ ਸੀਟ ਮਿਲ ਗਈ ਮੈਨੂੰ, ਫਾਈਨਲੀ ਬੜੀ ਮੁਸ਼ਕਿਲ ਨਾਲ ਸੀਟ ਮਿਲੀ ਆ। ਸ਼ੁਕਰ ਹੈ ਰੱਬਾ, ਸੀਟ ਮਿਲ ਗਈ ਮੈਨੂੰ। ਫਾਈਨਲੀ ਮੇਰਾ ਸੈਕਟਰ ਆ ਗਿਆ ਚੌਵੀ, ਚੌਵੀ ਸੀ ਹੈ ਨਾ ਇਹ। ਹਲੇ ਹੋਰ ਪਤਾ ਨਹੀਂ ਮੈਂ ਕਿੰਨਾ ਕੁ ਤੁਰ ਕੇ ਜਾਣਾ। ਮੇਰੇ ਤਾਂ ਚੌਵੀ ਸੈਕਟਰ ਹੀ ਨਹੀਂ ਆਉਣ ਚਾਹੁੰਦਾ। ਇਹਨਾਂ ਪਿੱਛੇ ਉਤਾਰਤਾ ਸੀ ਨਾ ਮੈਨੂੰ, ਕਿਆ ਯਾਰ। ਹੁਣ ਜਿਸ ਚੀਜ਼ ਲਈ ਮੈਂ ਬਿਨਾਂ ਦੱਸੇ ਆਈ ਸੀਗੀ, ਹੁਣ ਉਹ ਸਰਪ੍ਰਾਈਜ਼ ਦਿੰਦੀ ਆ ਮੰਮੀ ਨੂੰ, ਠੀਕ ਹੈ। ਹੁਣ ਲਾਈਟਸ, ਹਨੇਰਾ ਪਿਆ ਏ ਤੇ ਮੈਂ ਮੰਮੀ ਨੂੰ ਸਰਪ੍ਰਾਈਜ਼, ਦੇਖਦੇ ਮੰਮੀ ਦਾ ਕੀ ਰਿਐਕਸ਼ਨ ਹੈ, ਹਨਾ। ਚਲੋ, ਬਿਨਾਂ ਦੱਸਿਆ ਹੀ ਸੀ ਨਾ ਮੈਂ। ਮੰਮੀ ਕਾਲ ਕਰ ਕਰਕੇ ਪੁੱਛਦੀ ਵੀ ਰਹੀ, ਤੂੰ ਆਣਾ ਅੱਜ ਕਿ ਨਹੀਂ ਆਣਾ? ਮੈਂ ਕਿਹਾ ਨਹੀਂ, ਕੱਲ੍ਹ ਨੂੰ ਆਉਂਗੀ। ਮੰਮੀ ਦਾ ਸਰਪ੍ਰਾਈਜ਼ ਦੇਖਦੇ ਹਾਂ ਕੀ ਰਿਐਕਸ਼ਨ ਹੈ। ਮੰਮੀ
ਦੱਸ ਭਾਈ।
ਆ ਗਈ ਮੈਂ।
ਸ਼ੁਕਰ ਆ ਗਈ।
ਹੋਰ ਕੀ, कैसा लगा ਮੇਰਾ ਸਰਪ੍ਰਾਈਜ਼? ਮੈਂ ਆਉਣਾ ਹੈ।
ਹੈਂ, ਕਿੰਨਾ ਸੋਹਣਾ।
ਹਨਾ, ਠੀਕ ਹੋ? ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ?
ਹੋਰ ਠੀਕ ਹੋ? ਤੁਹਾਨੂੰ ਸਰਪ੍ਰਾਈਜ਼ ਦੇਣ ਦੇ ਚੱਕਰ 'ਚ ਬਿਨਾਂ ਦੱਸੇ ਆਈ ਹਾਂ ਮੈਂ।
ਅੱਛਾ, ਚੱਲ ਵਧੀਆ, ਸ਼ੁਕਰ ਆ ਗਈ ਤੂੰ।
ਹੋਰ ਕੀ। ਵਧੀਆ ਵਧੀਆ। ਮੈਂ ਇੰਨੀਆਂ ਠੋਕਰਾਂ ਖਾ ਖਾ ਕੇ ਆਈ ਹਾਂ, ਇੰਨੀ ਔਖੀ ਆਈ ਹਾਂ ਮੈਂ।
ਦੱਸ। ਪਾਣੀ।
ਪਾਣੀ ਦੇ ਦੋ। ਹਾਏ, ਕਿੰਨੀ ਔਖੀ ਆਈ ਹਾਂ ਮੈਂ ਰਾਸਤੇ 'ਚ।
ਦੱਸ।
ਹੁਣ ਤਾਂ ਪਤਾ ਨਹੀਂ ਹੁਣ ਅੱਜ ਮੈਂ ਆਉਣਾ ਹਨਾ।
ਕਿੱਥੇ?
ਹੂੰ ਹਨਾ। Thank you ਪਾਣੀ ਲਈ। ਓ ਗॉड, ਹਾਏ, ਅੱਜ ਤਾਂ ਬਹੁਤ ਹੀ ਜ਼ਿਆਦਾ ਡਿਫਿਕਲਟ ਡੇ ਸੀਗਾ, ਫਿਰ ਵੀ ਪਹੁੰਚ ਗਈ ਹਾਂ। ਦੱਸ ਦਿਓ, ਹੁਣ ਮੈਂ ਬਹੁਤ ਜ਼ਿਆਦਾ ਥੱਕ ਗਈ ਹਾਂ। ਪਸੀਨੇ ਨਾਲ ਮੇਰਾ, ਮਤਲਬ ਪਸੀਨੇ ਨਾਲ ਮੇਰਾ ਸੂਟ ਭਿੱਜਿਆ ਪਿਆ। ਤੁਹਾਨੂੰ ਪਤਾ ਹੀ ਹੈ ਮੈਂ ਕਿੰਨਾ ਸਟਰਗਲ ਕਰਕੇ ਅੱਜ ਆਣਾ। ਸੂਟ ਜ਼ਿਆਦਾ ਸੋਹਣੇ ਲੱਗਦੇ ਆ ਸੀਰੀਅਸਲੀ। ਸਾਰੇ ਸੂਟਾਂ ਵਾਲੀ ਕੁੜੀ ਨੂੰ ਬਹੁਤ ਅੱਛੇ ਤਰੀਕੇ ਨਾਲ ਦੇਖਦੇ ਆ। ਇਹ ਮੈਂ ਚੀਜ਼ ਨੋਟ ਕੀਤੀ ਹੈ, ਕਿਉਂਕਿ ਸੂਟ 'ਚ ਪੰਜਾਬਣ ਦੀ ਟੌਰ ਵੱਖਰੀ ਹੁੰਦੀ ਹੈ ਨਾ।
ਅੱਛਾ ਯਾਰ, ਬਹੁਤ ਧੱਕੇ ਖਾ ਕੇ ਆਈ ਅੱਜ ਤਾਂ ਮੈਂ। ਬਿਸਕਿਟ ਮੰਮੀ ਨੇ ਦਿੱਤੇ ਆ। ਹੂੰ ਬਹੁਤ ਭੁੱਖ ਲੱਗੀ ਹੋਈ ਆ, ਬਹੁਤ ਜ਼ਿਆਦਾ। ਬੱਸ 'ਚ ਤਾਂ ਬਹੁਤ ਭੁੱਖ ਲੱਗੀ ਹੋਈ ਸੀਗੀ। ਅੱਜ ਮੈਂ ਬਹੁਤ ਜ਼ਿਆਦਾ ਥੱਕ ਗਈ ਹਾਂ, ਬਹੁਤ ਹੀ ਜ਼ਿਆਦਾ। ਬਸ ਇੱਕ ਔਖੀ ਸੌਖੀ ਨੇ ਬਲੌਗ ਸ਼ੂਟ ਕਰ ਲਿਆ। ਮੈਨੂੰ ਨਹੀਂ ਪਤਾ ਮੈਂ ਕਿੱਦਾਂ ਕੀਤਾ, ਕਿੱਦਾਂ ਨਹੀਂ ਕੀਤਾ। ਸੱਚੀ ਤੁਸੀਂ ਖੁਦ ਬਲੌਗ 'ਚ ਦੇਖ ਸਕਦੇ ਹੋ ਮੈਂ ਕਿੰਨੀ ਜ਼ਿਆਦਾ ਪਰੇਸ਼ਾਨ ਹੋਈ ਹਾਂ ਨਾ, ਖਾਸ ਕਰਕੇ ਤਰਤਾਲੀ ਦੇ ਬੱਸ ਸਟੈਂਡ ਦੇ ਵਿੱਚ। ਤੇ ਹੁਣ ਮੈਂ ਬਹੁਤ ਜ਼ਿਆਦਾ ਥੱਕ ਗਈ ਹਾਂ। ਹੁਣ ਥੋੜ੍ਹਾ ਜਿਹਾ ਦਿਲ ਕਰਦਾ ਏ ਕਿ ਥੋੜ੍ਹੀ ਨੀਂਦ ਕੱਢ ਲਵਾਂ, ਫਿਰ ਉਹ ਤੋਂ ਬਾਅਦ ਫਿਰ ਹੁਣ ਆਪਾਂ ਅੱਗੇ ਕੋਈ ਬਲੌਗ ਫਿਰ ਸ਼ੂਟ ਕਰਾਂਗੇ। ਹੇ ਵਾਹਿਗੁਰੂ, ਸੱਚੀ ਬਹੁਤ ਹਿੰਮਤ ਹੈ ਮੇਰੇ ਵਿੱਚ, ਇੰਨਾ ਜ਼ਿਆਦਾ ਕੱਲੀ ਮੈਨੇਜ ਕਰ ਕਰਕੇ ਆਂਦੀ ਰਹਿਣੀ ਹੈ ਤੇ ਤੁਸੀਂ ਮੇਰੇ ਉਹਨੂੰ ਚੈਨਲ ਨੂੰ ਨਾ ਸਬਸਕ੍ਰਾਈਬ ਕਰਦੇ ਹੋ, ਲਾਈਕ ਤਾਂ ਬਹੁਤ ਹੀ ਜ਼ਿਆਦਾ। ਬਠਿੰਡੇ ਵਾਲੇ ਰਾਹ ਦੀ ਗੱਲ ਹੈ, ਪਤਾ ਨਹੀਂ ਤੁਹਾਨੂੰ ਹੋਇਆ ਕੀ ਹੈ। ਆਈ ਨੀ ਕੁੜੀ ਨੇ ਇੰਨੀ ਮਿਹਨਤ ਕੀਤੀ ਆ ਕਿ ਮੈਂ ਫੋਨ ਹੱਥ 'ਚ ਫੜਾਂ ਕਿ ਬੈਗ ਫੜਾਂ ਕਿ ਆਪਣਾ ਦੂਸਰਾ ਪਰਸ ਫੜਾਂ, ਬੱਸ ਦੇ ਵਿੱਚ ਵਿੱਚ ਵੀ ਸ਼ੂਟ ਕਰਦੀ ਆਈ ਹਾਂ। ਬਟ ਹੁਣ ਤੁਹਾਡੀ ਮਰਜ਼ੀ ਹੈ, ਮੈਂ ਕੀ ਕਹਿ ਸਕਦੀ ਹਾਂ। ਓਕੇ ਬਾਏ, ਸਤਿ ਸ਼੍ਰੀ ਅਕਾਲ ਜੀ, ਬਾਏ। ਬਹੁਤ ਜ਼ਿਆਦਾ ਭੁੱਖ ਲੱਗੀ ਆ, ਮੈਂ ਥੱਕ ਗਈ ਨਾ ਅੱਜ ਸੁਬਾਹ ਦੀ ਟਰੈਵਲ ਕਰ ਕਰਕੇ ਬੱਸ ਦੇ ਵਿੱਚ।
ਖਾਣਾ।
ਮੇਰੀ ਤਬੀਅਤ ਖਰਾਬ ਲੱਗ ਰਹੀ ਹੈ ਅੱਜ।